ਸੇਵਾ ਤੇ ਸਿਮਰਨ ਨੂੰ ਸਮਰਪਿਤ ਹੋ ਕੇ ਧੰਨ ਸਾਹਿਬ ਸਤਿਗੁਰੂ ਸ੍ਰੀ ਅਮਰਦਾਸ ਪਾਤਸ਼ਾਹ ਜੀ ਦੇ ਉਸ ਪਵਿੱਤਰ ਜੋਤ ਜੇ ਉਸ ਜੋਤ ਦੇ ਵਿੱਚੋਂ ਸਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੁਰੂ ਅੰਗਦ ਦੇ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ ਉਸ ਗੁਰਤਾ ਗੱਦੀ ਦੇ ਅਧਿਕਾਰੀ ਬਣਾਇਆ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਉਸ ਸਮੇਂ ਰਚਨਾ ਕਰਕੇ ਜਿਹੜੇ ਸਮਾਜ ਦੇ ਦਬੇ ਤੇ ਲਤਾੜੇ ਹੋਏ ਲੋਕ ਸੀ ਉਹਨਾਂ ਨੂੰ ਇੱਕ ਸੰਮਤਲ ਤੇ ਲਿਆ ਕੇ ਕਾਰ ਸੇਵਾ ਰੂਪੀ ਉਹਨਾਂ ਦਾ ਆਰਥਿਕ ਪੱਖ ਉਹਨਾਂ ਦਾ ਸਮਾਜਿਕ ਪੱਖ ਉਹਨਾਂ ਦਾ ਰਾਜਨੀਤਿਕ ਪੱਖ ਸਾਰੇ ਪੱਖ ਆ ਜਾ ਕਰਕੇ ਤੇ ਉਸ ਪਵਿੱਤਰ ਸਥਾਨ ਦੀ ਰਚਨਾ ਕਰਕੇ ਸਾਰਵ ਸੰਝੀ ਬਾਲਤਾ ਦਾ ਸੰਦੇਸ਼ ਦਿੱਤਾ ਸਮੁੱਚੀ ਮਨੁੱਖਤਾ ਨੂੰ ਔਰ ਇਹੋ ਕਾਰਨ ਆ ਕਿ 사ਤਗੁਰੂ ਜੀ ਦੇ ਉਸ ਪਵਿੱਤਰ ਸਥਾਨ ਤੇ ਕੋਈ ਵੀ ਮਨੁੱਖ ਜਿਹਨੇ ਨਮਸਕਾਰ ਕਰਨ ਜਾਂਦਾ ਥੱਲੇ ਉਹਦੀਆਂ 5-7 ਕੌੜੀਆਂ ਥੱਲੇ ਨੂੰ ਜਾਂਦਾ ਤੇ ਜਿਹੜੇ ਉੱਥੋਂ ਨਮਸਕਾਰ ਕਰਕੇ ਬਾਹਰ ਨੂੰ ਆਉਂਦਾ ਤੇ ਉੱਚਾ ਹੋ ਕੇ ਆਉਂਦਾ ਇਹ ਸਤਿਗੁਰ ਜੀ ਨੇ ਨਿਮਰਤਾ ਸਿਧਾਰਕ ਤੌਰ ਤੇ ਮਨੁੱਖ ਨੂੰ ਉਦੇਸ਼ ਕੀਤਾ ਕਿ ਮਨੁੱਖ ਨੇ ਨਿਮਰਤਾ ਦੇ ਵਿੱਚ ਰਹਿਣਾ ਸੇਵਾ ਦੇ ਸਿਮਰਨ ਦੇ ਵਿੱਚ ਰਹਿਣਾ ਜੋ ਸਤਿਗੁਰਾਂ ਦਾ ਅਜ ਗੁਰਤਾ ਗੱਦੀ ਦੇਵ ਸੀ ਨਾਲ ਦੀ ਨਾਲ ਐਸੇ ਸਥਾਨ ਦੇ ਉੱਤੇ ਗੁਰਦੁਆਰਾ ਬੌਲੀ ਸਾਹਿਬ ਇਸ ਸਥਾਨ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਮਨੁੱਖਤਾ ਦੇ ਬੜੇ-ਬੜੇ ਪਰਪਕਾਰ ਕੀਤੇ ਇੱਥੇ ਜਾਤ-ਵਾਤ, ਵਰਨ-ਵਾਤ ਬਹੁਤ ਵੱਡੇ ਪੱਧਰ ਤੇ ਸੀ ਆਮ ਲੋਕਾਂ ਨੂੰ ਖੋਹਾਂ ਤੇ ਨਹੀਂ ਸੀ ਚੰਡ ਦਿੱਤਾ ਜਾਂਦਾ ਕੱਚੇ ਭਾਂਡੇ ਤੋੜ ਦਿੱਤੇ ਜਾਂਦੇ ਸੀ ਪਰ ਸਤਗੁਰਾਂ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਉਹ ਮਨੁੱਖਾਂ ਮਨੁੱਖਤਾ ਨੂੰ ਸੰਪੂਰਨ ਤੇ ਲਿਆਉਣ ਲਈ ਜਿੱਥੇ ਖੂਹ ਜਲ ਦੇ ਜਿਹੜੇ ਉਹ ਖਦਵਾਏ ਨਾਲ ਗੁਰਦੁਆਰਾ ਬੌਲੀ ਸਾਹਿਬ ਸਾਰਿਆਂ ਲਈ ਇੱਕ ਸਾਂਝੀ ਵਾਲਤਾ ਦਾ ਕਿ ਇੱਥੇ ਕੋਈ ਉੱਚ-ਨੀਚ ਨਹੀਂ ਜਿਹੜਾ ਮਰਜ਼ੀ ਆ ਕੇ ਇਸ ਪਵਿੱਤਰ ਅਸਥਾਨ ਤੇ ਆ ਕੇ ਉਜਾਲ ਵੀ ਲੈ ਜਾਂਦੇ ਸੀ ਇਹ ਇੱਕ ਗੁਰੂ ਸਾਹਿਬ ਨੇ ਸਾਨੂੰ ਬਰਾਬਰਤਾ ਬਖਸ਼ਿਸ਼ ਕੀਤੀ ਜੇ ਸਤਗੁਰ ਜੀ ਦਾ ਸਮਾਜਿਕ ਪੱਖ ਦੇਖ ਲਵਾਂ ਜਿੱਥੇ ਇਹ ਸਮਾਜਿਕ ਪੱਖ ਸਤਗੁਰ ਜੀ ਨੇ ਜਾ ਕੇ ਕੀਤਾ ਉੱਥੇ ਉਸ ਵੇਲੇ ਦੀ ਸਤੀ ਪ੍ਰਥਾ ਪਵਿੱਤਰ ਕਰਵਾਣੀ ਵੀ ਸਤਗੁਰਾਂ ਨੇ ਉਸ ਸਰਲੇਖ ਹੀਟ ਸੰਤਨ ਗੁਰੂ ਗ੍ਰੰਥ ਸਾਹਿਬ ਬਾਦਸ਼ਾਹ ਵਿੱਚ ਦਰਜ ਕੀਤੀ ਤੇ ਨਾਲ ਸਤੀ ਪ੍ਰਥਾ ਨੂੰ ਖਤਮ ਵੀ ਕੀਤਾ ਤੇ ਨਾਲ ਜਿਹੜਾ ਪੁਨਰ ਵਿਆਹ ਸੀ ਕਿਉਂਕਿ ਉਸ ਵੇਲੇ ਇੱਕ ਇਹ ਸਮਾਜਿਕ ਲਾਹਨਤ ਬਣੀ ਹੋਈ ਸੀ ਕਿ ਜਿਹੜੀ ਇਸਤਰੀ ਇੱਕ ਵਾਰੀ ਵਿਆਹੀ ਜਾਂਦੀ ਉਹਨੂੰ ਨਾਲ ਹੀ ਸੜਨਾ ਪੈਂਦਾ ਸੀ ਤੇ ਸਤਗੁਰ ਜੀ ਨੇ ਇਹ ਸਮਾਜਿਕ ਲਾਹਨਤ ਵੀ ਖਤਮ ਕੀਤੀ ਤੇ ਸਤਗੁਰ ਜੀ ਨੇ ਉੱਚ ਨੀਚ ਵੀ ਖਤਮ ਕੀਤੀ ਉਸ ਵੇਲੇ ਦਾ ਅਕਬਰ ਬਾਦਸ਼ਾਹ ਕਿਉਂਕਿ ਮੁ슬ਮਾਨਾਂ ਦੇ ਵਿੱਚ ਬਾਦਸ਼ਾਹ ਹੁੰਦੇ ਉਹਨੂੰ ਵੀ ਇੱਕ ਸਮਤਲ ਦੇ ਵਿੱਚ ਪੰਗਤ ਦੇ ਵਿੱਚ ਬੈਠ ਕੇ ਬਰਾਬਰ ਬਾਕੀਆਂ ਦੇ ਪ੍ਰਸ਼ਾਦਾ ਛਕਾਇਆ ਸੋ ਜਿੱਥੇ ਸਤਿਗੁਰੂ ਜੀ ਨੇ ਸਮਾਜਿਕ ਤੌਰ ਤੇ ਆਰਥਿਕ ਤੌਰ ਤੇ ਇਸ ਸ਼ਹਿਰ ਨੂੰ ਬਸਾਉਣਾ ਕੀਤਾ ਉਥੇ ਸਤਿਗੁਰੂ ਜੀ ਨੇ 17 ਰਾਗਾਂ ਵਿੱਚ ਪਵਿੱਤਰ ਗਰਬਾਣੀ ਉਹ ਵੀ ਗੁਰੂ ਗ੍ਰੰਥ ਸਾਹਿਬ ਪਾਸ਼ਾ ਵਿੱਚ ਅੰਕਿਤ ਕੀਤੀ ਸੋ ਅੱਜ ਆਪਾਂ ਉਸ ਸਤਿਗੁਰੂ ਜੀ ਦਾ ਨਮਾਨਿਆਂ ਦੇ ਮਾਣ ਨੇਤਾਣਿਆਂ ਦੇ ਤਾਨ ਉਹਨਾਂ ਦਾ ਜੋਤੀ ਜੋਤ ਦੇਸ 450 ਸ਼ਤਾਬਦੀ ਦੇ ਰੂਪ ਦੇ ਵਿੱਚ ਬਣਾ ਰਹੇ ਹਾਂ ਤੋਂ ਗੁਰੂ ਸਾਹਿਬ ਕਿਰਪਾ ਕਰਨ ਅੱਜ ਨਹੀਂ ਇਹ 10 ਦਿਨ ਹੋ ਗਏ ਸਮਾਗਮ ਚੱਲਦਿਆਂ ਨੂੰ ਅੱਜ ਅੰਮ੍ਰਿਤ ਵੇਲੇ ਤੋਂ ਹੀ ਬੱਚਿਆਂ ਦੇ ਸ਼ਾਬਦ ਗਾਇਨ ਮੁਕਾਬਲੇ ਤੇ ਉਹਨਾਂ ਦੇ ਨਾਲ ਆ ਬਾਦ ਦੁਪਹਿਰ ਰਕਾਲਾ ਨੂੰ ਗੱਤਕੇ ਦੇ ਜਿਹੜੇ ਜੋਰ ਉਹ ਵੀ ਸਿੰਘ ਦਿਖਾ ਦੇਣਗੇ ਕੱਲ ਨੂੰ ਇੱਕ ਮਹਾਨ ਨਗਰ ਕੀਰਤਨ ਤੇ ਮੈਂ ਤੁਹਾਡੇ ਮੀਡੀਆ ਰਾਹੀਂ ਵੀ ਕਹਿਣਾ ਚਾਹੁੰਨਾ ਕਿ ਉਹ ਸਤਿਗੁਰਾਂ ਦੇ ਉਸ ਪਵਿੱਤਰ ਸਿਧਾਂਤ ਨੂੰ ਸਮਰਪਤ ਆ ਤੇ ਸੱਚ ਕਰਕੇ ਜਾਣਿਓ ਗੁਰੂ ਸਾਹਿਬ ਆਪ ਹੀ ਵਰਤ ਰਹੇ ਜਿਨ੍ਹਾਂ ਸੰਗਤਾਂ ਦੇ ਵਿੱਚ ਉਤਸ਼ਾਹ ਆ ਜਿਨ੍ਹਾਂ ਜਥੇਬੰਦੀਆਂ ਦੇ ਵਿੱਚ ਉਤਸ਼ਾਹ ਆ ਉਹ ਕੱਲ ਨੂੰ ਮਹਾਨ ਨਗਰ ਕੀਰਤਨ ਸਵੇਰੇ ਅਖੰਡ ਪਾਠਾਂ ਦੇ ਭੋਗਾਂ ਤੋਂ ਬਾਅਦ 8:30 ਵਜੇ ਇਸ ਪਵਿੱਤਰ ਧਰਤੀ ਨੂੰ ਖਡੂਰ ਸਾਹਿਬ ਤੋਂ ਚਾਲੇ ਪਾਊਗਾ ਮੈਂ ਸਾਰੇ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਘਰ ਦਾ ਕੋਈ ਜੀ ਕਰਾਂ ਜਨਾ ਰਹੇ ਇਓ ਸਮਝੋ ਕਿ ਗੁਰੂ ਅਮਰਦਾਸ ਪਾਤਸ਼ਾਹ ਸਾਡੇ ਨਾਲ ਹੀ ਕੱਲ ਦਾ ਦਿਨ ਜਿਹੜਾ ਆ ਉਹ ਸਾਡੇ ਨਾਲ ਹੀ ਆ। ਸੋ ਇਹ ਜਿਹੜਾ ਨਾਲ ਕਹਿਣ ਤੋਂ ਭਾਵ ਪਵਿੱਤਰ ਗੁਰਬਾਣੀ ਗੁਰਸ਼ਾਬਦ ਜਿੱਲੇ ਮਨੁੱਖ ਪੜਦਾ ਤੇ ਆਮ ਸਿਆਣੇ ਕਹਿੰਦੇ ਆ ਕਿ ਜੇ ਸਤਗੁਰਜੀ ਦੀ ਗੁਰਬਾਣੀ ਗਾਣ ਕਰੀਏ ਸਮਝ ਲਓ ਉਹ ਸਤਗੁਰਜੀ ਉਸ ਵੇਲੇ ਨਾਲ ਹੀ ਆ ਇਹ ਮਨੁੱਖ ਨੂੰ ਸਮਝਾਉਣ ਲਈ ਸੰਕੇਤਕ ਮਾਤਰ ਮਹਾਪੁਰਸ਼ਾਂ ਨੇ ਇੱਕ ਸੰਦੇਸ਼ ਦਿੱਤਾ। ਸੋ ਆਪਾਂ ਉਹਦੇ ਵਿੱਚ ਸ਼ਾਮਲ ਹੋ ਜਾਈਏ ਪਰਸੋਂ ਨੂੰ 18 ਤਰੀਕ ਨੂੰ ਫਿਰ ਸਾਰਾ ਦਿਨ ਇਸ ਸਾਰੀ ਰਾਤ ਉਹ ਵੱਡੇ ਸਮਾਗਮ ਜਿਹੜੇ ਆ ਇਸ ਧਰਤੀ ਤੇ ਜਿਹੜੇ ਚੱਲਣੇ ਆ ਤੋਂ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਵੱਧ ਤੋਂ ਵੱਧ ਇਸ ਸਦੀਵੀ ਦੇ ਵਿੱਚ ਆਪ ਵੀ ਸ਼ਾਮਲ ਹੋਈਏ ਬੱਚਿਆਂ ਨੂੰ ਵੀ ਸ਼ਾਮਲ ਕਰੀਏ ਤੇ ਮੈਨੂੰ ਖੁਸ਼ੀ ਵੀ ਆ ਕਿ ਅੱਜ ਮੈਂ ਜਿਹਲੇ ਸਟੇਜ ਤੇ ਆਇਆ ਤੇ ਢਾਡੀ ਸੀਤਲ ਸਿੰਘ ਜਿਹੜਾ ਪੇਸ਼ੰ ਪਤਾਮਾ ਸੀ ਢਾਡੀਆਂ ਦਾ ਉਹਨੂੰ ਇੱਕ ਮਾਣ ਸੀ ਬਹੁਤ ਵੱਡਾ ਉਸ ਅਕੈਡਮੀ ਦੇ ਵਿੱਚੋਂ ਬੱਚੇ ਜਿਹੜੇ ਆ ਉਹ ਟਾੜੀ ਵਾਰਾਂ ਗੈਣ ਕਰਾ ਰਹੇ ਸੀ ਤੇ ਮੈਨੂੰ ਪਛੋਕੜ ਵੱਲ ਚੇਤਾ ਆਇਆ ਕਿ ਦਿਆਲ ਸਿੰਘ ਦਿਲਬਰ ਪਾਖਰਪੁਰੀ ਸਾਹਿਬ ਤੇ ਭਾਈ ਸੀਤਲ ਸਾਹਿਬ ਸੀਤਲ ਉਹ ਉਹ ਹਮੇਸ਼ਾ ਸੌਣ ਸਿੰਘ ਸੀਤਲ ਜਿਹੜੇ ਟਾੜੀ ਕਲਾ ਦੇ ਇੱਕ ਮੈਂ ਸਮਝਦਾ ਪ੍ਰਸ਼ੰਪਤਾਮਾ ਸੀਗੇ ਉਹ ਇਹਵੇਂ ਦੇ ਅੱਜ ਜਿਵੇਂ ਮੈਂ ਦੇਖਿਆ ਇੱਥੇ ਉਹ ਜੋਸ਼ ਦੇ ਨਾਲ ਬੋਲ ਰਹੇ ਸੀ ਇਹ ਛੋਟੇ ਬੱਚਿਆਂ ਨੇ ਵੀ ਦਾੰਤੀ ਸਾਜਾਂ ਦੇ ਨਾਲ ਕੀਰਤਨ ਕੀਤਾ ਜਿਹੜੇ ਸਾਡੇ ਵੱਖ-ਵੱਖ ਸਕੂਲਾਂ ਚੋਂ ਵੱਖ-ਵੱਖ ਮਿਸ਼ਨਰੀ ਕਾਲਜਾਂ ਦੇ ਵਿੱਚੋਂ ਆਏ ਆ ਤੋਂ ਗੁਰੂ ਸਾਹਿਬ ਕਿਰਪਾ ਕਰਨ ਵੱਧ ਤੋਂ ਵੱਧ ਸ਼ਾਮਲ ਹੋਈਏ ਸ਼ਾਮਲ ਹੋ ਕੇ ਇੱਕ ਮਨੰਮ੍ਰਤਾ ਸਾਹਿਬ ਜਰੂਰ ਬੇਨਤੀ ਕਰਨੀ ਚਾਹਨਾ ਗੁਰੂ ਦਸਮ ਪਾਤਸ਼ਾਹ ਜੀ ਨੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨ ਦੇ ਉ ਗ੍ਰੰਥ ਗੁਰੂ ਗ੍ਰੰਥ ਨੂੰ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਤੇ ਖੰਡੇ ਬਾਟੇ ਦੀ ਬੋਲ ਛੱਕ ਕੇ ਤੇ ਤਿਆਰਬਰ ਤਿਆਰ ਹੋ ਕੇ ਨਿਤਨੇਮੀ ਹੋਣਾ ਗਰਵਾਣੀ ਗੈਣ ਵੀ ਕਰਨੇ ਚਾਰ ਬਜਰ ਕਰਤਾਂ ਤੋਂ ਬਚਣਾ ਵੀ ਆ ਤੇ ਪੰਥ ਨੂੰ ਸਮਰਪਿਤ ਹੋ ਕੇ ਗਰਵਾਣੀ ਅਨਸਾਰ ਆਪਣਾ ਜੀਵਨ ਜਿਉਣਾ ਇਹੋ ਮੈਂ ਸਮਝਦਾ ਪਵਿੱਤਰ ਸੰਦੇਸ਼ ਸਾਰਿਆਂ ਵਾਸਤੇ ਆ ਸੋ ਬਹੁਤ-ਬਹੁਤ ਧੰਨਵਾਦ ਮੇਰੇ ਸਾਰੇ ਸਾਥੀ ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਮਹਿਤਾ ਸਾਹਿਬ ਕਿਉਂਕਿ ਇਹਨਾਂ ਨੂੰ ਇੱਕ ਮਾੜ ਦਿੱਤੀ ਸੀ ਇਹਨਾਂ ਦੇ ਨਾਲ ਸਾਰੀ ਸਾਬ ਕਮੇਟੀ ਸੀ ਮੇਰੇ ਨਾਲ ਬੂਹ ਸਾਹਿਬ ਬੈਠੇ ਆ ਇਧਰ ਆਪਣੇ ਬਾਬਾ ਬੂਟਾ ਸਿੰਘ ਵੀ ਆਏ ਹੋਏ ਨੇ ਜੀ ਆਇਆਂ ਨੂੰ ਸਾਰੇ ਬੈਠੇ ਆ ਤੇ ਸਾਡੇ 77 ਧਰਮ ਪ੍ਰਚਾਰ ਤੇ ਦੂਸਰੇ 77 ਸਾਰਿਆਂ ਨੇ ਬਹੁਤ ਵੱਡੀ ਮਿਹਨਤ ਕੀਤੀ ਆ ਔਰ ਮਿਹਨਤ ਕਹਿਣ ਤੋਂ ਭਾਵ ਕਿਉਂਕਿ ਇੱਕ ਸਤਾਬਦੀ ਦੀ ਰੂਪਰੇਖਾ ਲਿਕਣੀ ਹੁੰਦੀ ਆ ਉਹ ਰੂਪ ਲਿਖਾ ਰੂਪਰੇਖਾ ਇੱਡੇ ਪੱਤਰ ਤੇ ਲਿਖੀ ਗਈ ਕਿ ਪਾਰਸੋਂ ਨੂੰ ਤਾਂ ਲੋਕ ਇੱਥੇ ਆਉਣਗੇ ਅੱਜ ਮੈਂ ਦੇਖਦਾ ਜਿਵੇਂ ਪਾਟੇ ਆਉਨਾ ਆਪਣੇ ਹਿਯਾਰਪੁਰੋਂ ਜਿੰਨਾ ਸੰਗਤ ਵਿੱਚ ਉਤਸ਼ਾਹ ਆ ਇਹ ਇਸ ਗੱਲ ਦੀ ਅਗਵਾਈ ਆ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਇਹ ਪੰਜਾਬ ਅੱਜ ਵੀ ਗੁਰਾਂ ਦੇ ਨਾਂ ਤੇ ਜਿਉਂ ਰਿਹਾ